ਇਸ ਤੁਸੀਂ ਦੇਖ ਰਹੇ ਹੋ SAMANA HULCHAL NEWS। Samana Hulchal News ਦੇਖ ਰਹੇ ਸਾਰੇ ਸਰੋਤਿਆਂ ਨੂੰ, ਪਾਠਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਇੱਥੇ ਅੱਜ ਇੱਕ ਹੋਰ ਸਾਡੇ ਕੋਲ ਸੂਤਰਾਂ ਨੇ ਜਾਣਕਾਰੀ ਦਿੱਤੀ ਹੈ ਕਿ ਵੀ ਟਰਾਂਸਪੋਰਟ ਦਫ਼ਤਰ ਜਿੱਥੇ ਲਰਨਿੰਗ ਪੱਕੇ ਤੇ ਅ, ਲਾਇਸੈਂਸ ਬਣਦੇ ਹੈ, ਉਹ ਤੇਈ ਦਸੰਬਰ ਤੋਂ ਕੰਮ ਬੰਦ ਪਿਆ, ਜਿੱਥੇ ਕਿ ਵੀ ਪਿੰਡਾਂ ਤੋਂ ਜਾਂ ਸ਼ਹਿਰਾਂ ਤੋਂ ਕੜਾਕੇ ਦੀ ਠੰਡ ਵਿੱਚ ਆਉਣ ਵਾਲੇ ਲੋਕਾਂ ਨੂੰ ਭਾਰੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਹ ਪਰੇਸ਼ਾਨੀ ਹੈ ਟਰਾਂਸਪੋਰਟ ਦਫ਼ਤਰ ਦੇ ਵਿੱਚ ਜਿੱਥੇ ਲਾਇਸੈਂਸ ਬਣਦੇ ਹੋ। ਤੁਸੀਂ ਦੇਖ ਸਕਦੇ ਹੋ, ਅਸੀਂ ਕੈਮਰਾਮੈਨ ਨੂੰ ਦਿਖਾਵਾਂਗੇ ਕਿ ਵੀ ਟਰਾਂਸਪੋਰਟ ਦਫ਼ਤਰ ਜਿਹੜੇ ਅਧਿਕਾਰੀ ਬੈਠਦੇ ਨੇ, ਉਹਨਾਂ ਨੇ ਵੀ ਆਪਣੀ ਖਿੜਕੀ ਨੂੰ ਬੰਦ ਕੀਤਾ ਹੋਇਆ ਤੇ ਬਾਹਰ ਬੋਰਡ ਲਾਇਆ ਹੋਇਆ ਹੈ, ਕੰਪਨੀ ਵੱਲੋਂ ਸਾਈਟ ਬੰਦ ਹੋਣ ਕਾਰਨ ਅਜੇ ਡਰਾਈਵਿੰਗ ਲਾਇਸੈਂਸ ਸੰਬੰਧੀ ਫੋਟੋਆਂ ਨਹੀਂ ਹੋ ਰਹੀਆਂ। ਇੱਥੇ ਇਹ ਵੀ ਦੱਸਣਾ ਬਣਦਾ ਕਿ ਵੀ ਅਧਿਕਾਰੀਆਂ ਨੇ ਇਕੱਲਾ ਇਹ ਦੱਸਿਆ ਕਿ ਵੀ ਫੋਟੋਆਂ ਨਹੀਂ ਹੋ ਰਹੀਆਂ, ਕੋਈ ਇੱਕ ਤਰੀਕ ਲਾ ਕੇ ਦੱਸੀ ਜਾਵੇ, ਪੱਕੀ ਤਰੀਕ ਦੱਸੀ ਜਾਵੇ ਕਿ ਵੀ ਜਾਂ ਤਾਂ ਜੋ ਜਿਹੜੇ ਇੱਥੇ ਲਾਇਸੈਂਸ ਕੱਚੇ ਜਾਂ ਪੱਕੇ ਲਾਇਸੈਂਸ ਬਣਵਾਉਣ ਵਾਲੇ ਆਉਂਦੇ ਨੇ, ਉਹਨਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਨਾ ਕਰਨਾ ਪਵੇ। ਤੇ ਹੁਣ ਵੀ ਅਸੀਂ ਜਾਣਕਾਰੀ ਕਈ ਇਹਨਾਂ ਭਰਾਵਾਂ ਤੋਂ ਲਈ ਹੈ, ਕੋਈ ਬਿਸ਼ਨਪੁਰੇ ਤੋਂ ਤੋਂ ਕੋਈ ਕਕਰਾਲੇ ਤੋਂ, ਕੋਈ ਕਿਤੋਂ ਕਿਤੋਂ ਦੂਰੋਂ ਦੂਰੋਂ ਆ ਰਹੇ ਸੀ ਤੇ ਆ ਕੇ ਉਹਨਾਂ ਨੂੰ ਸਿਰਫ ਮਾਯੂਸੀ ਦਾ ਹੀ ਸਾਹਮਣਾ ਕਰਨਾ ਪੈ ਰਿਹਾ ਸੀਗਾ। ਮਾਯੂਸੀ ਦਾ ਸਾਹਮਣਾ ਇਹ ਕਰਨਾ ਪੈ ਰਿਹਾ ਸੀ, ਅਧਿਕਾਰੀਆਂ ਕੋਲ ਇੱਕੋ ਹੀ ਜਵਾਬ ਹੈ, ਜਦੋਂ ਉਹਨਾਂ ਨੇ ਕਿਹਾ ਕਿ ਵੀ ਲਾਇਸੈਂਸ ਬਣ ਨਹੀਂ ਰਹੇ ਤੇ ਚੰਡੀਗੜ੍ਹ ਕਿਸੇ ਕੰਪਨੀ ਨੂੰ, ਦੂਸਰੀ ਕੰਪਨੀ ਨੂੰ ਠੇਕਾ ਦਿੱਤਾ ਗਿਆ, ਹਾਲੇ ਉਹਨਾਂ ਨੇ ਚਾਰਜ ਨਹੀਂ ਸੰਭਾਲਿਆ ਤੇ ਕੰਮ ਨਹੀਂ ਹੋ ਰਿਹਾ। ਅ, ਅਧਿਕਾਰੀਆਂ ਨਾਲ ਵੀ ਗੱਲ ਕੀਤੀ ਹੈ। ਹੁਣ ਇੱਥੇ ਗੱਲ ਦੱਸਣਾ ਇਹ ਬਣਦਾ ਕਿ ਵੀ ਅਧਿਕਾਰੀਆਂ ਨੂੰ ਚਾਹੀਦਾ ਇੱਕ ਤਰੀਕ ਲਾ ਕੇ ਦੱਸੀ ਜਾਵੇ ਕਿ ਵੀ ਫਲਾਣੀ ਤਰੀਕ ਨੂੰ ਆਓ, ਉਦੋਂ ਤੁਹਾਡੇ ਲਾਇਸੈਂਸ ਬਣਨਗੇ। ਕਿਤੇ ਨਾ ਕਿਤੇ ਪਰੇਸ਼ਾਨੀਆਂ ਦਾ ਜਿਹੜਾ ਸਾਹਮਣਾ ਕਰਨਾ ਪੈ ਰਿਹਾ, ਉਹ ਪਰੇਸ਼ਾਨੀਆਂ ਦਾ ਸਾਹਮਣਾ ਨਾ ਕਰਨਾ ਪਵੇ। ਤੇ ਹੁਣ ਅਸੀਂ ਅਧਿਕਾਰੀਆਂ ਨਾਲ ਵੀ ਗੱਲ ਕਰਾਂਗੇ ਤੇ ਜਿਹੜੇ ਇੱਥੇ ਅ, ਤਹਿਸੀਲ ਦੇ ਵਿੱਚ ਆਪਣੇ ਚੈਂਬਰਾਂ 'ਚ ਬੈਠਦੇ ਨੇ ਕਿ ਵੀ ਆਪਣੇ ਲਾਇਸੈਂਸ ਅ, ਬਣਾ ਕੇ ਦੇਣ ਦਾ, ਜਿਹੜੇ ਲੋਕਾਂ ਨੂੰ ਲਾਇਸੈਂਸ ਬਣਾ ਕੇ ਦਿੰਦੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਕੀ ਆਖਦੇ ਨੇ ਤੇ ਕੀ ਉਹਨਾਂ ਦੇ ਵਿਚਾਰ ਨੇ, ਕੀ ਵੀ ਉਹਨੇ। ਪਰ ਇਹ ਹੈ ਕਿ ਵੀ ਜਿੰਨਾ ਚਿਰ ਹੁਣ ਇੱਕ ਤਾਂ ਠੰਡ ਹੈ ਤੇ ਠੰਡ ਦੇ ਵਿੱਚ ਪਰੇਸ਼ਾਨੀ ਦਾ ਸਾਹਮਣਾ ਜ਼ਿਆਦਾ ਕਰਨਾ ਪੈ ਰਿਹਾ ਹੈ। ਦੇਖ ਸਕਦੇ ਹੋ ਅਧਿਕਾਰੀਆਂ ਨੇ ਤਾਕੀ ਵੀ ਬੰਦ ਹੈ ਤੇ ਸਿਰਫ ਇੱਕ ਪੋਸਟਰ ਹੀ ਲਾ ਕੇ ਰੱਖਿਆ ਗਿਆ ਕਿ ਵੀ ਪੋਸਟਰ ਤੇ ਦਲਾਸੇ ਨਾਲ ਗੱਲ ਨਹੀਂ ਬਣਦੀ, ਉੱਥੇ ਜਾਂ ਤਾਂ ਪੱਕੀ ਪ੍ਰੋਪਰ ਤਰੀਕ ਲਿਖੀ ਜਾਵੇ ਕਿ ਵੀ ਇੰਨੀ ਤਰੀਕ ਨੂੰ ਆਊ ਜਾਂ ਇੰਨੀ ਤਰੀਕ ਤੋਂ ਬਾਅਦ ਆਊਗੀ, ਕੋਈ ਪੱਕੀ ਤਰੀਕ ਦਿੱਤੀ ਜਾਵੇ ਕਿ ਵੀ ਇੱਥੇ ਆ ਕੇ ਜਿਹੜੇ ਪਰੇਸ਼ਾਨੀਆਂ ਦਾ ਸਾਹਮਣਾ ਕਰਦੇ ਨੇ ਲੋਕ, ਉਹ ਪਰੇਸ਼ਾਨੀਆਂ ਦਾ ਸਾਹਮਣਾ ਨਾ ਕਰਨਾ ਪਵੇ। ਇੱਥੇ ਹੁਣ ਦੇਖਦੇ ਆ ਕਿ ਵੀ ਅਧਿਕਾਰੀਆਂ ਦੀ ਇਹ ਸਾਈਟ ਕਦੋਂ ਚੱਲਦੀ ਹੈ, ਕਦੋਂ ਅਧਿਕਾਰੀਆਂ ਨੂੰ ਇਸ ਮੁਸ਼ਕਲਾਂ ਤੋਂ ਨਿਜਾਤ ਮਿਲਦੀ ਹੈ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਕੈਮਰਾਮੈਨ ਪ੍ਰੇਮ ਵਧਵਾ ਦੇ ਨਾਲ ਕੁਲਵਿੰਦਰ ਸਿੰਘ ਦੀ ਰਿਪੋਰਟ। ਕੁਝ ਦਿਨ ਤੋਂ ਪਤਾ ਲੱਗਿਆ, ਸੂਤਰਾਂ ਦੀ ਜਾਣਕਾਰੀ ਹੈ ਕਿ ਵੀ ਜਿਹੜੇ ਲਰਨਿੰਗ ਤੇ ਜਿਹੜੇ ਪੱਕੇ ਲਾਇਸੈਂਸ ਬਣਾਉਣ ਦਾ ਕੰਮ ਹੈ ਕਿ ਵੀ ਵੀਹ ਤੋਂ ਪੱਚੀ ਦਿਨ ਤੋਂ ਬੰਦ ਪਿਆ ਹੈ। ਕਿ ਵੀ ਕੀ ਕਾਰਨ ਹੈ ਕਿ ਵੀ ਜਿਹੜੀ ਇਹ ਸਾਈਟ ਬੰਦ ਪਈ ਹੈ ਤੇ ਜਿਹੜੇ ਲੋਕਾਂ ਨੇ ਬਾਹਰ ਜਾਣਾ ਹੈ, ਲਰਨਿੰਗ ਵਾਲਿਆਂ ਦਾ ਤਾਂ ਚਲੋ ਸਰ ਜਾਂਦਾ, ਜਿਨ੍ਹਾਂ ਨੇ ਬਾਹਰ ਜਾਣਾ ਹੈ ਪੱਕੇ ਲਾਇਸੈਂਸ ਵਾਸਤੇ ਉਹਨਾਂ ਨੂੰ ਸੌ ਕੰਮ ਨੇ। ਤੇ ਕਈ ਲੋਕਾਂ ਨੇ ਦੱਸਿਆ ਕਿ ਵੀ ਅਸੀਂ ਦੂਰੋਂ ਦੂਰੋਂ ਆਉਂਦੇ ਹਾਂ ਤੇ ਆ ਕੇ ਜਦੋਂ ਦੇਖਦੇ ਹਾਂ ਤੇ ਇੱਕੋ ਹੀ ਅਧਿਕਾਰੀਆਂ ਦਾ ਜਵਾਬ ਹੁੰਦਾ ਹੈ ਕਿ ਵੀ ਸਾਈਟ ਬੰਦ ਪਈ ਹੈ, ਇਸ ਕਰਕੇ ਕੰਮ ਬੰਦ ਪਏ ਨੇ। ਤੇ ਕਈ ਲੋਕ ਆ ਕੇ ਤੁਹਾਡੇ ਕੋਲ ਮੁੜ ਕੇ ਵੀ ਗਏ ਹੋਣਗੇ। ਕੀ ਕਹਿਣਾ ਚਾਹੁੰਦੇ ਹੋ ਸਰ ਇਹਦੇ ਬਾਰੇ?
ਸਰ, ਇਹ ਸਾਈਟ ਸਾਰੇ ਪੰਜਾਬ 'ਚ ਹੀ ਬੰਦ ਹੈ ਜੀ ਅਤੇ ਪਿਛਲੇ ਪੰਦਰਾਂ ਦਿਨਾਂ ਤੋਂ ਤਕਰੀਬਨ ਬੰਦ ਹੈ ਅਤੇ ਇਹਨਾਂ ਦੀ ਕੋਈ ਕੰਪਨੀ ਚੇਂਜ ਹੋਈ ਹੈ। ਕੰਪਨੀ ਚੇਂਜ ਜਦੋਂ ਨਵੇਂ ਕੋਈ ਆਊਗੀ, ਸਾਈਟ ਚੱਲੂਗੀ ਸਰ, ਫਿਰ ਉਸ ਮੁਤਾਬਕ ਫੋਟੋ ਹੋਣਗੀਆਂ, ਅਦਰਵਾਈਜ਼ ਸਾਡੇ ਕੋਲ ਸਾਈਟ ਬੰਦ ਪਈਆਂ ਨੇ।
ਤੇ ਜਿਨ੍ਹਾਂ ਦੇ ਹੁਣ ਕਿ ਵੀ ਬਾਹਰ ਅੰਦਰ ਜਾਣਾ ਹੈ ਜਾਂ ਉਹਨਾਂ ਵਾਸਤੇ ਕੋਈ ਉਹਨਾਂ ਨੂੰ ਡਾਕੂਮੈਂਟ ਵਗੈਰਾ ਦੇ ਰਹੇ ਹੋ ਜਾਂ ਕਿਸ ਤਰ੍ਹਾਂ ਉਹਨਾਂ ਦਾ ਕੰਮ ਜਿਵੇਂ ਰੁਕੇ ਹੋਏ ਨੇ, ਜਿਵੇਂ ਹੁਣ ਬਾਈ ਹੈ ਨਾ, ਇਹਨਾਂ ਦੀ ਲਾ ਲਓ ਕਿ ਵੀ ਇਹਨਾਂ ਆ ਲਓ, ਇਹਨਾਂ ਨੇ ਵੀ ਹੁਣ ਬਾਹਰ ਹੀ ਜਾਣਾ ਹੈ।
ਬਾਹਰ ਦੀ ਹੈ ਜੀ।
ਨਹੀਂ ਸਰ, ਫੋਟੋ ਹੀ ਨਹੀਂ ਹੋ ਰਹੀ ਹੈਗੀ, ਉਸ ਤੋਂ ਬਿਨਾਂ ਲਾਇਸੈਂਸ ਹੀ ਨਹੀਂ ਵੈਲਿਡ ਹੋ ਸਕਦਾ।
ਪਰੇਸ਼ਾਨੀ।
ਪਰੇਸ਼ਾਨੀ ਸਰ ਦੇਖੋ ਕਿੰਨੀ ਹੈ, ਕਿੱਥੋਂ ਆਏ ਨੇ ਠੰਡ 'ਚ ਸੀ ਸੀ ਕਰ ਰਹੇ ਨੇ।
ਸਰ, ਇਹ ਇਕੱਲੇ ਸਮਾਣੇ ਦੀ ਨਹੀਂ ਜੀ, ਸਾਰੇ ਪੰਜਾਬ ਦੀ ਉਹ ਹੈ ਜੀ।
ਬਿਲਕੁਲ ਬੰਦ ਹੈ, ਮੈਂ ਤੁਹਾਡੀ ਗੱਲ ਤੋਂ ਐਗਰੀ ਹਾਂ। ਦੇਖੋ, ਤੁਸੀਂ ਸਮਾਣੇ 'ਚ ਤੁਸੀਂ ਹੋ ਤੇ ਮੈਂ ਤਾਂ ਤੁਹਾਡੇ ਕੋਲ ਹੀ ਆ ਕੇ ਪੱਖ
ਨਾ ਮੈਂ ਬਿਲਕੁਲ ਸਰ, ਜਦੋਂ ਚੱਲਣਗੀਆਂ ਸਾਈਟਾਂ ਪਹਿਲ ਦੇ ਆਧਾਰ ਤੇ ਕੰਮ ਕਰਾਂਗੇ ਜੀ।
ਤੇ ਅੰਦਾਜ਼ਾ ਕਦੋਂ ਤੱਕ ਚੱਲਣਗੀਆਂ ਇਹ?
ਅੰਦਾਜ਼ਾ ਸਰ ਹਜੇ ਕੁਝ ਵੀ ਨਹੀਂ ਦੱਸ ਰਿਹਾ ਕਿ ਚੰਡੀਗੜ੍ਹ ਵੀ ਅਸੀਂ ਟਾਈ ਅਪ ਕਰਿਆ ਸੀਗਾ, ਉਹ ਕਹਿੰਦੇ ਹਜੇ ਜਿਹੜੀ ਨਵੀਂ ਕੰਪਨੀ ਆਈ ਹੈ ਉਹ ਚਾਰਜ ਲੈ ਰਹੀ ਹੈ, ਜਦੋਂ ਉਹਨਾਂ ਦੀ ਚੱਲ ਪਈ ਜੀ ਨਾਲ ਦੀ ਨਾਲ ਪਹਿਲ ਦੇ ਆਧਾਰ ਤੇ ਸਾਰੇ ਲਾਇਸੈਂਸ ਜਾਰੀ ਕਰਾਂਗੇ ਜੀ।
ਧੰਨਵਾਦ ਜੀ। ਬਾਈ ਜੀ, ਤੁਹਾਡਾ ਨਾਮ?
ਗੁਰਿੰਦਰਪਾਲ ਸਿੰਘ ਹੈ ਜੀ।
ਗੁਰਿੰਦਰਪਾਲ ਜੀ, ਅੱਜ ਤੁਸੀਂ ਇਹ ਟਰਾਂਸਪੋਰਟ ਦਫ਼ਤਰ 'ਚ ਆਏ ਹੋ, ਕੀ ਕੰਮ ਆਏ ਹੋ?
ਆਪਣਾ ਲਾਇਸੈਂਸ ਗੁੰਮ ਹੋ ਗਿਆ ਜੀ, ਆ ਦੁਬਾਰਾ ਕਢਾਉਣਾ ਸੀ।
ਕਿਹੜਾ ਲਾਇਸੈਂਸ ਹੈ, ਦਿਖਾਓਗੇ ਉਹਦੀ ਫੋਟੋ ਕਾਪੀ?
ਆ ਪੱਕਾ ਜੀ।
ਯਾਨੀ ਪੱਕੇ ਲਾਇਸੈਂਸ ਵਾਸਤੇ ਆਏ ਹੋ?
ਹਾਂਜੀ।
ਤੇ ਕੀ ਤੁਹਾਨੂੰ ਅਧਿਕਾਰੀਆਂ ਨੇ ਜਵਾਬ ਦਿੱਤੇ ਜਿਹੜੇ ਬੈਠੇ ਆ ਉਰੇ ਮੁਲਾਜ਼ਮ?
ਉਹ ਬਸ ਆ ਕਹਿੰਦੇ ਸਾਈਡ ਬੰਦ ਹੈ ਜੀ, ਹਜੇ ਫੋਟੋ ਨਹੀਂ ਹੋਣੀ।
ਜੀ, ਪੱਕਾ ਲਾਇਸੈਂਸ ਹੈ ਕਿ ਲਰਨਿੰਗ ਹੈ ਤੁਹਾਡਾ?
ਨਾ, ਪੱਕਾ ਹੈ ਜੀ ਇਹ।
ਤੁਹਾਡੇ ਵੀ ਬੱਚੇ ਨੇ ਜਾਂ ਕਿਸੇ ਨੇ ਬਾਹਰ ਜਾਣਾ?
ਇਹ ਇਹ ਮੇਰੇ ਭਤੀਜੇ ਦਾ ਜੀ, ਉਹਨੇ ਬਾਹਰ ਜਾਣਾ ਹੁਣ ਅਠਾਰਾਂ ਤਰੀਕ ਨੂੰ।
ਅਠਾਰਾਂ ਤਰੀਕ ਦੀ ਯਾਨੀ ਉਹਨਾਂ ਦੀ ਫਲਾਈਟ ਹੈ, ਤੇ ਅੱਜ ਨੌ ਤਰੀਕ ਹੋ ਗਈ, ਤੇ ਫਿਲਹਾਲ ਚੱਕਰ ਤੁਸੀਂ ਵਾਲੇ ਦਫ਼ਤਰਾਂ ਦੇ ਗੇੜੇ ਹੀ ਖਾ ਰਹੇ ਹੋ
ਫਲਾਈਟ ਹੈ ਜੀ। ਹਾਂਜੀ। ਮੈਂ ਫਿਰ ਗੇੜੀ ਖਾਣੇ ਪੈਣਗੇ ਜੀ, ਜਦ ਸਾਈਡ ਬੰਦ ਹੈ ਜੀ।
ਜੀ। ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਕਿ ਪੰਜਾਬ ਸਰਕਾਰ ਨੂੰ ਕੋਈ ਸੰਦੇਸ਼ ਦੱਸੋ, ਕੁਝ ਕਹਿਣਾ ਚਾਹੁੰਦੇ ਹੋ?
ਅਸੀਂ ਤਾਂ ਕਹਿੰਦੇ ਹਾਂ ਜੀ ਸਾਈਡ ਛੇਤੀ ਚਲਾਈ ਜਾਵੇ, ਸਾਡੇ ਕੰਮ ਹੋਣ।
ਜੀ।
ਇਹ ਵੀ ਜਾਣੀ ਕਿ ਫਾਈਨੈਂਸ ਹੈ ਨਾ।
ਆਹ ਲਾਇਸੈਂਸ ਕਢਾਉਣਾ ਅਸੀਂ, ਜੇ ਸਾਈਡ ਚੱਲੂਗੀ ਤਾਂ ਲਾਇਸੈਂਸ।
ਕਿਹੜੇ ਪਿੰਡ ਤੋਂ ਆਏ ਹੋ ਤੁਸੀਂ?
ਬਿਸ਼ਨਪੁਰਾ ਜੀ।
ਬਿਸ਼ਨਪੁਰੇ ਤੋਂ ਆਏ ਹੋ। ਕੜਾਕੇ ਦੀ ਠੰਡ ਪੈ ਰਹੀ ਹੈ, ਧੁੰਦ ਦੇ ਵਿੱਚ ਆਏ ਹੋ, ਹੁਣ ਧੁੰਦ 'ਚ ਤੁਹਾਨੂੰ ਖਾਲੀ ਮੁੜਨਾ ਪੈ ਰਿਹਾ।
ਇਹ ਖਾਲੀ ਓ ਮੁੜਾਂਗੇ ਜੀ ਫਿਰ, ਹੁਣ ਇਹ ਤਾਂ ਬੰਦ ਹੈ।
ਠੀਕ ਹੈ ਸਰ, ਧੰਨਵਾਦ ਜੀ। ਦੇਖ ਰਹੇ ਹੋ ਕਪਿਲ ਪਾਠਕ ਜੀ ਤਾਂ ਆਪਣੀ ਡਿਊਟੀ ਤੇ ਤਾਇਨਾਤ ਨੇ ਤੇ ਪੰਜਾਬ ਸਰਕਾਰ ਵੱਲੋਂ ਕਦੋਂ ਸਾਈਟ ਖੁੱਲ੍ਹਦੀ ਹੈ ਤੇ ਕਦੋਂ ਕੰਮ ਸ਼ੁਰੂ ਹੁੰਦੇ ਨੇ ਇਹ ਵੇਖਣਾ ਹੋਵੇਗਾ। ਤੇ ਪਰ ਇਹਨਾਂ ਨੇ ਦੱਸਿਆ ਕਿ ਵੀ ਜਨਤਾ ਵਾਕਈ ਬਹੁਤ ਪਰੇਸ਼ਾਨ ਹੋ ਰਹੀ ਹੈ। ਉਹਨਾਂ ਨੇ ਚੰਡੀਗੜ੍ਹ ਵੀ ਟਰਾਈ ਅਪ ਕੀਤਾ ਤੇ ਅੱਗੇ ਜਿਹੜੇ ਮੁਲਾਜ਼ਮ ਨੇ ਉਹਨਾਂ ਨਾਲ ਵੀ ਵਾਰਤਾ ਕੀਤੀ ਹੈ, ਪਰ ਉਹਨਾਂ ਨੇ ਕਿਤੇ ਨਾ ਕਿਤੇ ਇੱਥੇ ਹੀ ਬਸ ਦਲਾਸੇ ਤੱਕ ਹੀ ਸੀਮਿਤ ਰੱਖਿਆ। ਤੇ ਉਹਨਾਂ ਕੋਲ ਜਿਹੜੇ ਆਉਣ ਵਾਲੇ ਲੋਕ ਨੇ, ਕੰਮ ਕਰਾਉਣ ਵਾਲੇ, ਲਰਨਿੰਗ ਵਾਲੇ, ਪੱਕਾ ਲਾਇਸੈਂਸ ਵਾਲੇ, ਉਹ ਕਦੋਂ ਹੁਣ ਉਹਨਾਂ ਦੇ ਕੰਮ ਹੁੰਦੇ ਨੇ? ਤੇ ਪਿੰਡਾਂ ਦੇ ਵਿੱਚੋਂ ਲੋਕ ਠੰਡੀ ਠੰਡੀ ਧੁੰਦ ਕੜਾਕੇ ਦੀ ਚੱਲ ਰਹੀ ਹੈ ਤੇ ਉਹਨਾਂ ਨੂੰ ਮਾਯੂਸ ਹੋ ਕੇ ਕਿਤੇ ਨਾ ਕਿਤੇ ਮੁੜਨਾ ਪੈ ਰਿਹਾ। ਦੇਖਦੇ ਆ ਪੰਜਾਬ ਸਰਕਾਰ ਦੀ ਇਹ ਸਾਈਟ ਕਦੋਂ ਚੱਲਦੀ ਹੈ। ਬਣੇ ਰਹੋ SAMANA HULCHAL NEWS ਦੇ ਨਾਲ। ਬਈ ਤੁਹਾਡਾ ਨਾਮ?
ਦੀਪਕ ਸ਼ਰਮਾ ਜੀ ਮੇਰਾ ਨਾਮ ਜੀ।
ਸ਼ਰਮਾ ਜੀ, ਤੁਸੀਂ ਲਾਇਸੈਂਸ ਅਪਲਾਈ ਵਗੈਰਾ ਦਾ ਕੰਮ ਕਰਦੇ ਹੋ ਤੇ ਕਿੰਨੇ ਕੁ ਦਿਨ ਤੋਂ ਵਗੈਰਾ ਇਹ ਪਤਾ ਲੱਗਿਆ ਕਿ ਵੀ ਸਾਈਟ ਬੰਦ ਪਈ ਹੈ? ਸੂਤਰਾਂ ਤੋਂ ਸਾਨੂੰ ਜਾਣਕਾਰੀ ਮਿਲੀ ਹੈ ਤੇ ਕੰਮਕਾਰ ਵੀ ਬੰਦ ਪਏ ਹੈ ਤੇ ਪਿੰਡਾਂ ਦੇ ਵਿੱਚੋਂ ਵੀ ਹੁਣ ਲੋਕ ਬਹੁਤ ਆ ਕੇ ਉਹਨਾਂ ਨੂੰ ਇਹੀ ਜਵਾਬ ਦੇ ਰਹੇ ਨੇ ਕਿ ਵੀ ਜਾਓ ਤੁਸੀਂ ਆਪਣਾ, ਫਿਲਹਾਲ ਹਾਲੇ ਸਾਈਟ ਬੰਦ ਪਈ ਹੈ ਤੇ ਚੰਡੀਗੜ੍ਹ ਦਾ ਕੋਈ ਨਵੀਂ ਕੰਪਨੀ ਨੇ ਠੇਕਾ ਲਿਆ, ਉਹ ਹੁਣ ਕਦੋਂ ਕੰਮ ਸ਼ੁਰੂ ਕਰਦੇ ਆ ਦੇਖਦੇ ਆ ਜੀ।
ਦੇਖੋ ਸਰ, ਲਗਭਗ ਸਰ ਪੰਦਰਾਂ ਦਿਨ ਤੋਂ ਜਿਹੜੀ ਔਨਲਾਈਨ ਸਾਈਟ ਹੈ ਆਪਣੀ ਬੰਦ ਪਈ ਹੈ, ਜਿਸ ਕਰਕੇ ਨਾ ਤਾਂ ਲਰਨਿੰਗ ਲਾਇਸੈਂਸਾਂ ਦੀਆਂ, ਨਾ ਪੱਕੀਆਂ ਦੀਆਂ, ਨਾ ਰਿਨਿਊਅਲ ਦੀਆਂ ਕਿਸੇ ਵੀ ਤਰ੍ਹਾਂ ਦੀ ਕੋਈ ਫੋਟੋ ਨਹੀਂ ਹੋ ਰਹੀ। ਜਿਸ ਕਰਕੇ ਆਮ ਜਨਤਾ ਆਉਂਦੀ ਹੈ, ਮੁੜ ਜਾਂਦੀ ਹੈ। ਔਨਲਾਈਨ ਡੇਟਾਂ ਬੁੱਕ ਹੋਈਆਂ ਵੀਆਂ, ਕੋਈ ਬਾਹਰੋਂ ਆ ਰਿਹਾ, ਕੋਈ ਕਿੱਥੋਂ ਆ ਰਿਹਾ।
ਨਹੀਂ, ਜ਼ਿਆਦਾ ਪਰੇਸ਼ਾਨੀ ਉਹਨਾਂ ਨੂੰ ਹੋ ਰਹੀ ਹੈ ਜਿਨ੍ਹਾਂ ਨੇ ਬਾਹਰ ਜਾਣਾ।
ਇੱਥੇ ਆ ਕੇ ਹਾਂ ਹਾਂ ਜਿਨ੍ਹਾਂ ਨੇ ਕੋਈ ਬਾਹਰ ਜਾਣ ਵਾਲੇ ਕੋਈ ਵੇਟਿੰਗ ਬੈਠੇ ਸੀਗੇ।
ਤੇ ਹੁਣ ਅਸੀਂ ਇੱਕ ਬਾਈ ਨਾਲ ਪੱਖ ਕੀਤਾ ਸੀਗਾ, ਬਿਸ਼ਨਪੁਰੇ ਤੋਂ ਆਏ ਤੇ ਤੇ ਉਹਨਾਂ ਦੇ ਭਤੀਜੇ ਨੇ ਬਾਹਰ ਜਾਣਾ, ਅਠਾਰਾਂ ਤਰੀਕ ਦੀ ਉਹਦੀ ਫਲਾਈਟ ਹੈ।
ਹਾਂ, ਇਸ ਤਰ੍ਹਾਂ ਕਰਕੇ ਵੀ ਜਿਹੜੇ ਕੋਈ ਬਾਹਰੋਂ ਆਉਂਦਾ ਉਹਨਾਂ ਨੂੰ ਜ਼ਿਆਦਾ ਦਿੱਕਤ ਹੈ ਵੀ ਕਿਸੇ ਦੀ ਡੇਟਾਂ ਬੁੱਕ ਨੇ, ਅਗਲਾ ਕੋਈ ਕਿਹੜੇ ਸ਼ਹਿਰ ਤੋਂ ਆ, ਕਿਹੜੇ ਸ਼ਹਿਰ ਤੋਂ ਆ, ਅੱਗੇ ਇੱਥੇ ਆ ਕੇ ਉਹਨੂੰ ਪਤਾ ਲੱਗਦਾ ਵੀ ਔਨਲਾਈਨ ਸਾਈਟ ਬੰਦ ਹੈ, ਜਿਸ ਕਰਕੇ ਅਗਲਾ ਵਿਚਾਰਾ ਖਾਲੀ ਮੁੜ ਜਾਂਦਾ, ਕੰਮ ਕਾਰ ਛੱਡ ਕੇ ਆਉਂਦਾ ਅਤੇ ਦਿੱਕਤਾਂ ਪਰੇਸ਼ਾਨੀਆਂ ਦਾ ਸਾਹਮਣਾ ਕਰ ਰਹੀ ਹੈ ਆਮ ਜਨਤਾ।
ਜੀ, ਕਿਉਂਕਿ ਇੱਕ ਤੋਂ ਪੈ ਰਹੀ ਹੈ ਧੁੰਦ, ਠੰਡ ਕੜਾਕੇ ਦੀ।
ਹਾਂ, ਅਗਲਾ ਠੰਡ ਦੇ ਮੌਸਮ ਵਿੱਚ ਕੋਈ ਇਹੋ ਜਿਹਾ ਆਉਂਦਾ, ਧੁੰਦਾਂ 'ਚ ਅਗਲਾ ਪਹੁੰਚਦਾ ਵੀ ਮੇਰੀ ਡੇਟ ਅੱਜ, ਇੱਥੇ ਆ ਕੇ ਉਹਨੂੰ ਪਤਾ ਲੱਗਦਾ ਵੀ ਅੱਜ ਤਾਂ ਵੀ ਸਾਈਟ ਹੀ ਬੰਦ ਪਈ ਹੈ ਪੰਦਰਾਂ ਵੀਹ ਦਿਨਾਂ ਤੋਂ।
ਕੀ ਮੰਗ ਕਰਦੇ ਹੋ ਤੁਸੀਂ ਪੰਜਾਬ ਸਰਕਾਰ ਤੋਂ?
ਅਸੀਂ ਸਰਕਾਰ ਤੋਂ ਇਹ ਮੰਗ ਕਰਦੇ ਹਾਂ ਵੀ ਸਾਈਟ ਨੂੰ ਪ੍ਰੋਪਰ ਚਲਾਇਆ ਜਾਵੇ ਤਾਂ ਕਿਸੇ ਤਰ੍ਹਾਂ ਦੇ ਲੋਕਾਂ ਨੂੰ, ਆਮ ਜਨਤਾ ਨੂੰ ਪਰੇਸ਼ਾਨੀ ਨਾ ਆਵੇ।
ਧੰਨਵਾਦ ਜੀ। ਵੀਰ ਜੀ, ਤੁਹਾਡਾ ਨਾਮ?
ਮੇਰਾ ਨਾਮ ਗੌਰਵ ਜਿੰਦਲ।
ਜਿੰਦਲ ਜੀ, ਪਤਾ ਲੱਗਿਆ ਸੂਤਰਾਂ ਤੋਂ ਕਿ ਵੀ ਇੱਥੇ ਟਰਾਂਸਪੋਰਟ ਦਫ਼ਤਰ ਦੇ ਵਿੱਚ ਜਿਹੜੇ ਕਲਰਕ ਸਾਹਿਬ ਬੈਠੇ ਨੇ, ਉਹਨਾਂ ਤੋਂ ਵੀ ਜਾਣਕਾਰੀ ਲਈ ਹੈ ਕਿ ਵੀ ਉਹਨਾਂ ਨੇ ਕਿਹਾ ਕਿ ਵੀ ਕਿਸੇ ਪ੍ਰਾਈਵੇਟ ਕੰਪਨੀ ਨੂੰ ਅੱਗੇ ਹੋਰ ਉਹਨਾਂ ਨੇ ਠੇਕਾ ਦਿੱਤਾ ਹੈ, ਉਹਨਾਂ ਨੇ ਹਾਲੇ ਕੰਮ ਸ਼ੁਰੂ ਕੀਤਾ ਨਹੀਂ, ਚਾਰਜ ਸੰਭਾਲੇ ਨੇ ਤੇ ਇਹਨਾਂ ਨੇ ਵੀ ਚੰਡੀਗੜ੍ਹ ਵਾਰਤਾ ਕੀਤੀ ਹੈ, ਪਰ ਕੰਮ ਕਿਤੇ ਨਾ ਕਿਤੇ ਬੰਦ ਪਏ ਨੇ ਤੇ ਲੋਕਾਂ ਨੂੰ ਭਾਰੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ। ਕੀ ਕਹਿਣਾ ਚਾਹੁੰਦੇ ਹੋ ਉਹਦੇ ਬਾਰੇ?
ਹਾਂਜੀ, ਤਕਰੀਬਨ ਤੇਈ ਦਸੰਬਰ ਤੋਂ ਸਾਈਟ ਬੰਦ ਪਈ ਹੈ ਤੇ ਨਵੀਂ ਕੰਮ ਠੇਕਾ ਦੇਣ ਕਰਕੇ ਸਾਰਾ ਕੰਮ ਰੁਕਿਆ ਪਿਆ ਜੀ। ਨਾ ਲਰਨਿੰਗ ਲਾਇਸੈਂਸ ਦੀ ਫੋਟੋ ਹੋ ਰਹੀ ਹੈ, ਨਾ ਡੁਪਲੀਕੇਟ ਲਾਇਸੈਂਸ ਦੀ ਫੋਟੋ ਹੋ ਰਹੀ ਹੈ, ਨਾ ਪੱਕੇ ਲਾਇਸੈਂਸ ਦੀ ਫੋਟੋ ਹੋ ਰਹੀ ਹੈ, ਨਾ ਕਿਸੇ ਰਿਪਲੇਸ ਲਾਇਸੈਂਸ ਦੀ ਫੋਟੋ ਹੋ ਰਹੀ ਹੈ। ਤੇ ਦਫ਼ਤਰ ਮੁਲਾਜ਼ਮਾਂ ਨੂੰ ਵੀ ਕੋਈ ਚੰਡੀਗੜ੍ਹ ਪ੍ਰਸ਼ਾਸਨ ਵੱਲੋਂ ਖਾਸ ਜਾਣਕਾਰੀ ਦਿੱਤੀ ਜਾ ਰਹੀ ਵੀ ਕਦੋਂ ਸਾਈਟ ਚੱਲੇਗੀ, ਕਦੋਂ ਨਹੀਂ ਚੱਲੇਗੀ। ਅੱਜ ਤਕਰੀਬਨ ਨੌ ਜਨਵਰੀ ਹੋ ਗਈ, ਪੰਦਰਾਂ ਵੀਹ ਦਿਨ ਤੋਂ ਉੱਪਰ ਹੋ ਗਿਆ ਕੰਮ ਬੰਦ ਪਏ ਨੂੰ ਜੀ। ਜਿਹੜੇ ਬਾਹਰੋਂ ਲਸ- ਲੋ- ਅ, ਲੋਕੀ ਆਉਂਦੇ ਫੋਟੋ ਕਰਾਉਣ ਵਾਸਤੇ ਆਉਂਦੇ ਨੇ ਜਾਂ ਕੁਛ ਆਉਂਦੇ ਨੇ, ਉਹਨਾਂ ਨੂੰ ਬਹੁਤ ਪਰ- ਭਾਰੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਜੀ।
ਕੀ ਮੰਗ ਕਰਦੇ ਹੋ ਪੰਜਾਬ ਸਰਕਾਰ ਤੋਂ
ਸਭ ਤੋਂ ਪਹਿਲੀ ਮੰਗ ਤਾਂ ਇਹੀ ਹੈ ਜੀ, ਘੱਟੋ ਘੱਟ ਅ, ਦਫ਼ਤਰ ਚੰਡੀਗੜ੍ਹ ਮੁਲਾਜ਼ਮ ਨੇ ਜਿਹੜੇ ਜੋ ਵੀ ਆਪਣਾ ਟਰਾਂਸਪੋਰਟ ਦਫ਼ਤਰ ਹੈ, ਉਹ ਸਰਕਾਰ ਉਹਦੇ ਮੁਲਾਜ਼ਮਾਂ ਨੂੰ ਘੱਟੋ ਘੱਟ ਉਹ ਮੇਲ ਪਾਉਣ ਵੀ ਸਾਈਡ ਫਲਾਣੀ ਆਹ ਦਿੱਕਤ ਹੈ ਜੀ, ਆਹ ਡੇਟ ਨੂੰ ਥੋੜ੍ਹੀ ਚੱਲ ਪਏਗੀ ਆਈਡੀ, ਕੰਮ ਸ਼ੁਰੂ ਕੀਤਾ ਜਾਵੇ।
ਕਿ ਵੀ ਕੰਮ ਸ਼ੁਰੂ ਕੀਤਾ ਜਾਵੇ ਤਾਂ ਜੋ ਲੋਕ ਪਰੇਸ਼ਾਨੀਆਂ ਤੋਂ ਬਚਣ,
ਹਾਂ, ਵੀ ਪਬਲਿਕ ਸਾਨੂੰ ਪੁੱਛ ਰਹੀ ਆ ਕੇ ਅਸੀਂ ਕਹਿਣ ਜੋਗੇ ਹੋ ਜਾਂਗੇ ਵੀ ਫਲਾਣੀ ਡੇਟ ਨੂੰ I D ਚੱਲੇਗੀ ਜੀ, ਸਰਵਰ ਚੱਲੇਗਾ।
ਔਰ ਕੋਈ ਪੱਕੀ ਇੱਕ ਡੇਟ ਦੇ ਦੇਣ ਕਿ ਵੀ ਰੋਜ਼-ਰੋਜ਼ ਦੇ ਲਾਰਿਆਂ ਨਾਲੋਂ।
ਹਾਂ ਹਾਂ, ਵੀ ਦੋ ਚਾਰ ਦਿਨ ਚਲੋ ਬੰਦ ਹੁੰਦਾ ਸਰਵਰ ਮੰਨਿਆ ਜਾਂਦਾ, ਹੋ ਜਾਂਦਾ ਜੀ।
ਜੀ,
ਚਲੋ ਵੀਹ ਵੀਹ ਪੱਚੀ ਪੱਚੀ ਦਿਨ ਸਰਵਰ ਬੰਦ ਰਹੇਗਾ ਜੀ, ਕਿੱਥੋਂ ਪਬਲਿਕ ਨੂੰ ਕੀ ਕਹੀਏ ਕੀ ਨਾ ਕਹੀਏ ਕੁਛ ਪ-
ਪਹਿਲਾਂ ਹੀ ਪਹਿਲਾਂ ਹੀ ਲੋਕਾਂ ਦੇ ਕੰਮ ਨਹੀਂ ਹੋ ਰਹੇ।
ਹਾਂਜੀ ਹਾਂ, ਠੀਕ ਹੈ ਸਰ, thank.
ਧੰਨਵਾਦ ਜੀ। ਹਾਂਜੀ ਸਰ, ਤੁਹਾਡਾ ਨਾਮ?
ਸੁਖਚੈਨ ਸਿੰਘ ਜੀ।
ਸੁਖਚੈਨ ਸਿੰਘ ਜੀ, ਕੀ ਕੰਮ ਆਏ ਸੀਗੇ ਤੁਸੀਂ ਤਹਿਸੀਲ 'ਚ?
ਤਹਿਸੀਲ ਦੇ ਵਿੱਚ ਲਾਇਸੈਂਸ ਵਾਸਤੇ।
ਲਾਇਸੈਂਸ ਅਪਲਾਈ ਕਰਨ ਵਾਸਤੇ ਆਏ ਸੀਗੇ, ਲਾਇਸੈਂਸ ਅਪਲਾਈ ਵਾਸਤੇ ਆਏ ਸੀ, ਤੇ ਫਿਰ ਤੁਹਾਨੂੰ ਅਧਿਕਾਰੀਆਂ ਨੇ ਕੀ ਜਵਾਬ ਦਿੱਤਾ ਜੀ?
ਉਹ ਕਹਿੰਦੇ ਸਾਈਟ ਬੰਦ ਆ ਉਹਨਾਂ ਦੀ, ਆਈਡੀਆਂ ਊਡੀਆਂ ਬੰਦ ਨੇ, ਫੋਟੋਆਂ ਨਹੀਂ ਹੋ ਰਹੀਆਂ।
ਤੁਹਾਨੂੰ ਵੀ ਇੱਕੋ ਹੀ ਬਸ ਜਵਾਬ ਦਿੱਤਾ ਹੈ ਕਿ ਵੀ ਸਾਈਟ ਬੰਦ ਹੈ। ਉਹਨਾਂ ਨੇ ਤਰੀਕ ਵਗੈਰਾ ਨਹੀਂ ਕੋਈ ਪੱਕੀ ਦੱਸੀ ਕਿ ਵੀ ਕਦੋਂ ਆਇਓ?
ਨਹੀਂ ਜੀ, ਉਹਨਾਂ ਬਾਰੇ ਸਾਨੂੰ ਕੋਈ।
ਤੇ ਹੁਣ ਤੁਸੀਂ ਠੰਡ ਦੇ ਵਿੱਚ ਆਏ ਹੋ ਤੇ ਠੰਡ ਦੇ ਵਿੱਚ ਹੀ ਜਾਏ ਹੋ ਤੇ ਤੁਹਾਡਾ ਕੰਮ ਹੋਇਆ ਨਹੀਂ, ਕਿਤੇ ਨਾ ਕਿਤੇ ਮਾਯੂਸੀ ਦਾ ਸਾਹਮਣਾ ਵੀ ਕਰਨਾ ਪੈਂਦਾ।
ਹਾਂਜੀ ਹਾਂਜੀ।
ਕੀ ਪੰਜਾਬ ਸਰਕਾਰ ਤੋਂ ਮੰਗ ਕਰਦੇ ਹੋ?
ਆਹੀ ਜੀ, ਕੰਮ ਚਾਲੂ ਕਰਨ ਅਤੇ ਜੋ ਵੀ ਇਹਨਾਂ ਦਾ ਪ੍ਰੋਸੀਜਰ ਹੈ, ਆਈਡੀਆ ਊਡੀਆ ਬਣਾਉਣ ਕੋਈ ਅੱਗੇ ਆਪਣਾ ਪ੍ਰੋ ਲਾਇਸੈਂਸ ਵਾਲੇ ਜਿਹੜੇ ਆਉਂਦੇ ਨੇ, ਬਹੁਤ ਬੰਦੇ ਆਉਂਦੇ ਨੇ, ਮੁੜਦੇ ਨੇ ਆ ਕੇ।
ਜੀ ਧੰਨ ਜੀ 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 ਧੰਨਵਾਦ ਜੀ।
ਮੇਰੇ ਨਾਲ ਵੀ ਦੋ ਤਿੰਨ ਆਏ ਸੀ, ਮੁੜ ਗਏ।
ਦੇਖ ਸਕਦੇ ਹੋ ਟਰਾਂਸਪੋਰਟ ਦਫ਼ਤਰ ਦਾ ਕਿ ਵੀ ਇੱਥੇ ਵੀ ਸੰਨਾਟਾ ਛਾਇਆ ਹੋਇਆ। ਸੰਨਾਟਾ ਛਾਣ ਦਾ ਕਾਰਨ ਹੈ ਕਿ ਵੀ ਇੱਥੇ ਲਾਇਸੈਂਸ ਬਣ ਨਹੀਂ ਰਹੇ। ਜਿਨ੍ਹਾਂ ਨੂੰ ਪਤਾ ਹੈ ਉਹ ਤਾਂ ਨਹੀਂ ਆ ਰਹੇ, ਉਹਨਾਂ ਨੂੰ ਪਤਾ ਹੈ ਕਿ ਵੀ ਹਾਲੇ ਕੰਮ ਸ਼ੁਰੂ ਨਹੀਂ ਹੋਇਆ, ਪਰ ਜਿਨ੍ਹਾਂ ਲੋਕਾਂ ਨੂੰ ਨਹੀਂ ਪਤਾ, ਪਰ ਦੂਰੋਂ ਦੂਰੋਂ ਪਿੰਡਾਂ ਦੇ ਵਿੱਚੋਂ ਜਾਂ ਜਿੱਥੋਂ ਵੀ ਲੋਕ ਆ ਰਹੇ ਨੇ, ਪਰ ਉਹਨਾਂ ਨੂੰ ਕਿਤੇ ਨਾ ਕਿਤੇ ਮਾਯੂਸੀ ਦਾ ਸਾਹਮਣਾ ਕਰਨਾ ਪੈ ਰਿਹਾ। ਮਾਯੂਸੀ ਦਾ ਸਾਹਮਣਾ ਇਹ ਕਰਨਾ ਪੈ ਰਿਹਾ, ਕਿਸੇ ਦਾ ਵੀ ਕੱਚੇ ਪੱਕੇ ਲਾਇਸੈਂਸ ਨਹੀਂ ਬਣ ਰਹੇ, ਜਿਨ੍ਹਾਂ ਨੇ ਬਾਹਰ ਜਾਣਾ ਉਹਨਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਜ਼ਿਆਦਾ ਕਰਨਾ ਪੈ ਰਿਹਾ। ਹੁਣ ਵੇਖਣਾ ਹੋਵੇਗਾ ਪੰਜਾਬ ਸਰਕਾਰ ਤੇ ਜਿਹੜੀ ਇਹ ਦੂਜੀ ਕੰਪਨੀ ਨੇ ਇਹਦਾ ਠੇਕਾ ਲਿਆ ਤੇ ਹੁਣ ਕਦੋਂ ਉਹ ਕੰਮ ਸ਼ੁਰੂ ਕਰਦੇ ਨੇ, ਦੇਖਦੇ ਰਹੋ ਸਮਾਣਾ ਹਲਚਲ ਨਿਊਜ਼ ਦੇ ਨਾਲ। ਤੁਸੀਂ ਦੇਖ ਸਕਦੇ ਹੋ ਕਿ ਵੀ ਲਾਇਸੈਂਸ ਦਾ ਕੰਮ ਬੰਦ ਹੋਣ ਕਰਕੇ ਜਿਹੜੇ ਕਿ ਵੀ ਦੁਕਾਨਾਂ ਦੇ ਜਿਹੜੇ ਸਟਾਫ ਤੇ ਮਾਲਕ ਨੇ ਵਿਹਲੇ ਹੀ ਬੈਠੇ ਨੇ ਤੇ ਠੰਡ ਦੇ ਵਿੱਚ ਉਹਨਾਂ ਨੂੰ ਵਿਹਲੇ ਬਹਿ ਕੇ ਹੀ ਗੁਜ਼ਾਰਾ ਕਰਨਾ ਪੈ ਰਿਹਾ ਹੈ। ਇਹ ਸਮਾਣਾ ਤਹਿਸੀਲ ਦਾ ਹਾਲ ਹੈ, ਜਿੱਥੇ ਕਿ ਵੀ ਕਈ ਦਿਨ ਬਾਈ ਦਸੰਬਰ ਤੋਂ ਜਿਹੜੀ ਸਾਈਟ ਬੰਦ ਪਈ ਹੈ।